ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਟੋਪੀ ਮੈਂ ਪਿਛਲੇ ਸਾਲ ਲਈ ਸੀਗੀ, ਖਰੇ ਪਿਛਲੇ ਤੋਂ ਵੀ ਪਿਛਲੇ ਸਾਲ ਲਈ ਸੀ, ਖਰੇ ਮੈਨੂੰ ਚੇਤਾ ਵੀ ਨਹੀਂਗਾ, 2 ਸਾਲ ਪਹਿਲਾਂ ਲਈ ਸੀ ਆਹ ਵਾਲੀ ਟੋਪੀ ਮੈਂ। ਨਵੀਂ ਦੀ ਨਵੀਂ ਪਈ ਆ, ਉਹ ਵੱਖਰੀ ਗੱਲ ਆ, ਮੇਰੀ ਸੰਭਾਲ ਬਹੁਤ ਆ, ਹੈ ਨਾ? ਏਦਾਂ ਨਵੀਂ ਦੀ ਨਵੀਂ ਪਈ ਆ। ਤੇ ਇਹ ਟੋਪੀ ਪਾ ਕੇ ਮੈਂ ਨਾ ਵੀਡੀਓ ਪਾਈ ਸੀ ਵੀ ਮੈਂ ਨਵੀਂ ਟੋਪੀ ਲਈ ਆ। ਇੰਨਾ ਚੇਤਾ ਰੱਖਦੀਆਂ ਨੇ, ਇੰਨਾ ਚੇਤਾ ਰੱਖਦੀਆਂ ਨੇ, ਕੋਈ ਹਿਸਾਬ ਨਹੀਂ ਆ। ਮੈਨੂੰ ਕਮੈਂਟ ਕਰਦੀ ਪਈ, ਕਹਿੰਦੀ, "ਦੀਦੀ, ਇਹ ਟੋਪੀ ਤੇ ਤੁਸੀਂ 2 ਸਾਲ ਪਹਿਲਾਂ ਲਈ ਸੀ, ਇਹਦੇ 'ਚ ਤੁਸੀਂ ਵੀਡੀਓ ਪਾਈ ਸੀ, ਤੇ ਤੁਹਾਡੇ ਕੋਲ ਹਜੇ ਵੀ ਇਹ ਟੋਪੀ ਹੈਗੀ ਆ, ਤੁਸੀਂ ਨਵੀਂ ਟੋਪੀ ਨਹੀਂ ਲਈ, 2 ਸਾਲ ਤੋਂ ਇੱਕੋ ਟੋਪੀ ਪਾਈ ਜਾਂਦੇ ਤੁਸੀਂ।" ਤੁਹਾਡੇ ਇਹਨਾਂ ਕਮੈਂਟਾਂ ਕਰਕੇ ਨਾ ਦੀਦੀ ਜਾੜਾ ਲਾਉਣ ਬਹਿ ਜਾਂਦੀ ਆ। ਜਿੰਨੀਆਂ ਵੀ ਦੀਦੀਆਂ ਆਨਲਾਈਨ ਬੈਠੀਆਂ ਨੇ, ਇਹ ਸਾਰੀਆਂ ਤੁਹਾਡੇ ਕਮੈਂਟਾਂ ਦੀਆਂ ਪੱਟੀਆਂ ਨੇ। ਇਹਨਾਂ ਨੇ ਘਰੇ ਜਿਹੜੇ ਜਾੜੇ ਲਾਏ ਨੇ, ਤੁਹਾਡੇ ਕਮੈਂਟਾਂ ਕਰਕੇ ਲਾਏ ਨੇ। ਹੁਣ ਮੈਂ ਤਾਂ ਸਿਆਣੀ ਆ, ਮੈਨੂੰ ਪਤਾ ਵੀ ਇਹ ਟੋਪੀ ਅਜੇ ਮੇਰੇ ਕੰਮ ਦੀ ਆ, ਨਵੀਂ ਵੀ ਲਵਾਂਗੇ ਤੇ ਉਹਨੇ ਵੀ ਇਦਾਂ ਦੀ ਹੋ ਜਾਣਾ, ਕੀ ਫਾਇਦਾ, ਇਹਦੇ ਨਾਲ ਹੀ ਗੁਜ਼ਾਰਾ ਕਰੋ। ਮੈਂ ਕਰ ਲੈਣਾ ਇਹਦੇ ਨਾਲ, ਇਹਦੇ ਨਾਲ ਵੀ ਸਿਆਲ ਇਹ ਵਾਲਾ ਕੱਟ ਲੈਣਾ। ਪਰ ਤੁਸੀਂ ਦੀਦੀ ਨੂੰ ਤਾਂ ਚੇਤਾ ਵੀ ਨਹੀਂ, ਦੀਦੀ ਨੇ ਟੋਪੀ 2 ਸਾਲ ਪਹਿਲਾਂ ਲਈ, ਮੈਨੂੰ ਲੱਗਿਆ ਨਵੀਂ ਨਵੀਂ ਆ ਹਜੇ। ਇੰਨੇ ਖਰਚੇ ਪੈਂਦੇ ਨੇ ਦੀਦੀ ਨੂੰ, ਕੋਈ ਹਿਸਾਬ ਨਹੀਂ ਆ। ਸਾਰੀਆਂ ਦੀਦੀਆਂ ਤੁਸੀਂ ਪੱਟੀਆਂ ਨੇ ਇੱਥੇ ਜਿਹੜੀਆਂ ਬੈਠੀਆਂ ਨੇ, ਲਿਆਉਂਦੀਆਂ ਨੇ ਇਦਾਂ ਪਾਰਸਲ ਲਿਆਉਂਦੀਆਂ ਨੇ ਖੋਲ੍ਹ ਕੇ, "ਦੀਦੀ, ਆਹ ਨਵਾਂ ਪਾਰਸਲ ਖੋਲ੍ਹ ਕੇ ਸਾਨੂੰ ਵਿਖਾਓ ਕੀ ਨਿਕਲਿਆ।" ਪਾਰਸਲ ਕਿਹੜਾ ਫਰੀ ਦਾ ਹੁੰਦਾ? ਪਾਰਸਲ ਤੇ ਪੈਸੇ ਲੱਗਦੇ ਨੇ। ਦੀਦੀਆਂ ਗਰੀਬ ਕਰ ਦਿੱਤੀਆਂ ਇਹਨਾਂ ਨੇ ਆਨਲਾਈਨ ਬਿਠਾ ਕੇ। ਕਮੈਂਟ ਛਾਪ ਦਿੰਦੀਆਂ ਉੱਤੇ, ਦਿਲਾਂ ਵਾਲੇ ਭੱਬੂ ਛਾਪ ਦਿੰਦੀਆਂ ਨੇ ਵੀ ਬੜਾ ਪਿਆਰ ਕਰਦੀਆਂ ਅਸੀਂ ਤੁਹਾਡੇ ਚੀਜ਼ਾਂ ਨਾਲ ਤੇ ਤੁਹਾਡੇ ਨਾਲ।